ਦੋਸਤੋ, ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ। ਮੈਂ Iqbal Brar Fauji ਆਪਣੇ ਸਾਰੇ ਚੈਨਲ ਦੇਖਣ ਵਾਲੇ ਵੀਰਾਂ ਦਾ ਸਵਾਗਤ ਕਰਦਾ। ਦੋਸਤੋ, ਇੱਕ ਹੋਰ ਉਸੇ ਘਰੋਂ ਬਹੁਤ ਚੰਗੀ ਮੱਝ ਲੈ ਕੇ ਆਇਆ। ਬਾਕੀ ਡਿਟੇਲ ਤਾਂ ਮਾਲਕ ਦੱਸੂਗਾ। ਤੇ ਇਹਦੀ ਜਿਹੜੀ ਤੁਹਾਨੂੰ ਲੱਗਦੀ ਹੈ ਪੂਛ ਓਵਰਵਾਈਟ ਹੈ, ਇਹ ਤੁਹਾਨੂੰ ਰਾਤ ਵੀ ਦਿਖਾਈ ਸੀ ਮੈਂ ਤੇ ਹੁਣ ਵੀ ਦਿਖਾ ਦਿੰਦਾ। ਪੂਛ ਇਹਦੀ ਸਿਰਫ, ਬੇਟਾ ਲਵਲੀ ਕਰੀਂ ਆ ਕੇ। ਬੇਟਾ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਬੇਟਾ?
ਲਵਲੀ ਹੈ ਜੀ।
ਪਿੰਡ?
ਪਿੰਡ ਬਾੜਾ ਕਿਸ਼ਨਪੁਰਾ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ।
Mobile number?
Mobile number 6283770338।
6283770338। ਤੇ ਮੱਝ ਕਿੰਨਵੇਂ ਸੂਏ ਸੂਣ ਵਾਲੀ ਬੇਟਾ?
ਇਹ ਤੀਜੇ ਸੂਏ ਸੂਣੀ ਹੈ।
ਤੀਜੇ ਸੂਏ ਸੂਣ ਵਾਲੀ ਹੈ ਦੋਸਤੋ, ਮੱਝ ਬਹੁਤ ਲੰਬੀ ਹੈ। ਤੇ ਇਹਦਾ ਪਹਿਲੇ ਸੂਏ, ਦੂਜੇ ਸੂਏ ਦਾ ਕੀ ਰਿਕਾਰਡ ਹੈ?
ਨਹੀਂ, ਇਹਦਾ ਆਪਾਂ ਪੁੱਛਿਆ ਨਹੀਂ ਹੈ।
ਇਹਦਾ ਪੁੱਛਿਆ ਨਹੀਂ?
ਨਹੀਂ ਨਾ।
ਇਹ ਤੁਸੀਂ ਆਪ ਜੱਜਮੈਂਟ ਲਾਉਣੀ ਹੈ ਦੋਸਤੋ। ਆ ਬੇਟਾ ਪੂਛ ਫੜ ਕੇ ਵਿਖਾਈਂ, ਲੇਵਾ ਲੂਵਾ ਬਹੁਤ ਸੋਹਣਾ ਹੈ। ਤੇ ਆ ਦਿਖਾਈਂ ਇਹ ਕਿੰਨੀ ਬੱਗੀ ਹੈ।
ਇਹ ਤਾਂ ਵੈਸੇ ਹੀ ਓਵਰਵੇਟ ਹੈ, ਇਹ ਤਾਂ 4 ਇੰਚ ਹੀ ਹੈ।
4 ਵੀ ਨਹੀਂ ਹੋਣੀ ਮੈਨੂੰ ਤਾਂ ਲੱਗਦਾ।
ਨਹੀਂ, 4 ਤਾਂ ਹੈਗੀ ਹੈ।
ਚਾਰ ਉਂਗਲਾਂ ਹੈ ਨਾ ਫਿਰ।
ਚਾਰ ਉਂਗਲਾਂ।
ਚਾਰ ਉਂਗਲਾਂ ਗੁੱਲੀ ਬੱਗੀ ਆ। ਬਾਕੀ ਦੋਸਤੋ ਵਾਲ ਹੈ ਤੇ ਵਾਲ ਨਾਲ ਮੋਹਰਾ ਚੋਂ ਨਹੀਂ ਬਾਹਰ ਹੁੰਦੀ ਹੁੰਦੀ। ਲੇਵਾ ਵੇਖ ਲਓ, ਕਰਮਾਂ ਵਾਲੀ ਪੰਡ ਬੰਨ੍ਹੀ ਫਿਰਦੀ ਹੈ, ਸੂਣਾ ਲੱਗਦਾ ਜਮਾਂ, ਤੀਜੇ ਸੂਏ ਸੂਣ ਵਾਲੀ ਹੈ। ਬੇਟਾ, ਇਹ ਮਤਲਬ ਤੀਜੇ ਸੂਏ ਸੂਣ ਵਾਲੀ, ਮੈਂ ਕੀ ਪੁੱਛਣਾ ਚਾਹੁੰਦਾ ਸੀ ਵੀ ਆਈਡੀਆ ਨਾਲ ਕਿੰਨਾ ਦੁੱਧ ਪਾ ਦੂਗੀ ਇਹ?
ਦੇਖੋ ਜੀ, ਦੁੱਧ ਤਾਂ ਆਪਣੀ ਸੇਵਾ ਹੈ, ਕਿੰਨਾ ਦਾਣਾ ਪਾਣੀ ਪਾ ਲਓਗੇ, ਮੱਝ ਤਾਂ ਦੁੱਧ ਵਾਲੀ ਹੈ। ਐਵੇਂ ਤੈਨੂੰ ਕਹਿ ਦਾਂ, ਮੈਨੂੰ ਇਹ 10 ਦਿਨ ਰਹਿੰਦੇ ਦਿੱਤੀ ਸੀ ਜਦੋਂ ਮੈਂ ਲਈ ਸੀ, ਭਲਾਈ ਵਾਲਿਓਂ ਮੱਝ ਲਈ ਆ, ਕਹਿੰਦੇ 10 ਦਿਨ ਰਹਿੰਦੇ ਆ। ਹਾਂਜੀ। ਮੱਝ ਆਈ ਨੂੰ ਅੱਜ 1.5 ਤੋਂ 1.75 ਮਹੀਨੇ ਹੋ ਗਏ।
1.5 ਤੋਂ 1.75 ਮਹੀਨੇ ਹੋ ਗਏ।
1.5 ਤੋਂ 1.75 ਮਹੀਨੇ ਹੋ ਚੱਲੇ ਆ, ਮੈਂਹ ਹਜੇ 10 ਦਿਨ ਨਹੀਂ ਸੂਈ।
ਦੋਸਤੋ, ਤੁਸੀਂ ਸੁਣ ਲਿਆ ਬੇਟੇ ਦੀ ਗੱਲ ਵੀ 10-15 ਦਿਨਾਂ ਦੀ ਕੱਚੀ ਕਹਿ ਕੇ ਦਿੱਤੀ ਸੀ ਤੇ 1.5 ਮਹੀਨਾ ਮੱਝ ਨੂੰ ਆਈ ਨੂੰ ਹੋ ਗਿਆ।
1.5 ਤੋਂ 1.75 ਮਹੀਨੇ ਹੋ ਚੱਲੇ ਆ।
1.5 ਤੋਂ 1.75 ਮਹੀਨੇ ਹੋ ਚੱਲੇ ਆ।
10 ਦਿਨ ਹੋਰ ਮੈਂਹ ਨਹੀਂ ਸੂੰਦੀ।
10 ਦਿਨ ਮੈਂਹ ਅਜੇ ਹੋਰ ਨਹੀਂ ਸੂੰਦੀ, ਕਿਉਂਕਿ ਪੁੜੇ ਪੜੇ ਵੇਖ ਲਓ, ਅਜੇ ਜਮਾਂ ਕਿਤੇ ਭੰਨੇ ਨਹੀਂ ਹੈ। ਤੇ ਲੇਵਾ ਲੂਵਾ ਕਰਮਾਂ ਵਾਲੀ ਦੇਖ ਲਓ ਤੇ ਸੂਣਾ ਲਾਈ ਫਿਰਦੀ ਹੈ ਜਮਾਂ।
ਇਹਨੇ ਥੋੜ੍ਹਾ ਜਿਹਾ ਪਹਿਲਾਂ ਹੀ ਲਾਹ ਰੱਖਿਆ ਸੀ।
ਪਹਿਲਾਂ ਇਹਨੇ ਥੋੜ੍ਹਾ ਜਿਹਾ ਪਹਿਲਾਂ ਹੀ ਲਾਹ ਰੱਖਿਆ ਸੀ, ਲੱਗਦੀ ਸੀ ਵੀ 10 ਕੁ ਦਿਨਾਂ ਦੀ ਕੱਚੀ ਹੈ।
10 ਕੁ ਦਿਨਾਂ ਦੀ ਚ ਤਿਆਰ ਹੋ ਜਾਊਗੀ।
ਇਹ ਕੁਦਰਤੀ ਕਈ ਵਾਰ ਬੰਦਾ ਮੱਝ ਨੂੰ ਛੱਡਦਾ ਹੈ ਦੁੱਧੋਂ, ਤੇ ਦੁੱਧੋਂ ਛੱਡਦਾ ਉਹ ਲੇਵਾ ਹੁੰਦਾ ਹੈ, ਤੇ ਉਦੋਂ ਅਗਲਾ ਕਹਿੰਦਾ ਵੀ 10 ਦਿਨ ਰਹਿੰਦੇ ਯਾਰ, ਕਈ ਵਾਰ ਵੈਸੇ ਹੀ ਲੇਵਾ ਬਣਾਈ ਫਿਰਦੀ ਹੈ। ਤੇ ਲੈਂਥ ਲੁੰਥ ਬਹੁਤ ਹੈ ਮੱਝ ਦੀ। ਤੇ ਦੁੱਧ ਮੇਰਾ ਆਈਡੀਆ ਹੈ ਵੀ ਚੰਗਾ ਦੁੱਧ ਪਾਊਗੀ ਮੱਝ।
ਮੱਝ ਚੰਗੀ ਹੋਣ ਕਰਕੇ ਆਪਾਂ ਲੈ ਲਈ ਕੱਚੀ ਇੰਨੀ।
ਚੰਗੀ ਹੋਣ ਕਰਕੇ ਕੱਚੀ ਲੈ ਲਈ ਮੱਝ।
ਜ਼ਿਆਦਾ ਚੰਗੀ ਸੀ, ਮਹਿੰ ਨਹੀਂ ਛੱਡੀ ਗਈ।
ਨਹੀਂ ਛੱਡੀ ਗਈ। ਹੁਣ ਤੁਸੀਂ ਆਪ ਹੀ ਵੇਖ ਲਓ ਵੀ ਇਹ ਮੱਝ ਦਾ ਰੇਟ ਦੱਸ ਕੇ ਬੰਦਾ ਕੀ ਕਰੂਗਾ, ਜਿਹੜੀ 1.75 ਮਹੀਨੇ ਮੱਝ ਘਰੇ ਕੱਚੀ ਸਾਂਭਣੀ ਪੈ ਗਈ। ਤੇ ਲੰਬਾਈ ਮੱਝ ਦੀ ਬਹੁਤ ਹੈ, ਥਣਾਂ ਦੀ ਵਿੱਥ ਵੁੱਥ ਵੇਖੋ, ਬਹੁਤ ਹੀ ਜ਼ਿਆਦਾ ਹੈ ਥਣਾਂ ਦੀਆਂ ਵਿੱਥਾਂ, ਕਿਸੇ ਪਾਸੋਂ ਖੁੰਝੀ ਨਹੀਂ ਮੱਝ। 5-7 ਦਿਨ ਤਾਂ ਆਰਾਮ ਨਾਲ ਹੀ, ਕੋਈ ਵਾਸਤਾ ਹੀ ਨਹੀਂ ਮੱਝ ਨੂੰ ਸੂਣ ਦਾ, ਕਿਉਂਕਿ ਲੇਵਾ ਮੈਂ ਤੁਹਾਨੂੰ ਫੇਰ ਵਿਖਾ ਦਿੰਦਾ, ਪਿਓਰ ਮੋਹਰਾ ਹੈ। ਇਹਦੇ ਵਿੱਚ ਤੁਹਾਨੂੰ ਪਹਿਲਾਂ ਹੀ ਬੇਟੇ ਨੇ ਵਿਖਾਤਾ, ਦੇਖੋ ਇਹ ਸਿਰਫ ਇੱਥੋਂ ਤੱਕ ਹੈ। ਐਦੂੰ ਅੱਗੇ ਤੁਸੀਂ ਇਹਨੂੰ 4 ਇੰਚ ਮੰਨ ਲਓ, ਇਹਨੂੰ 3 ਇੰਚ ਮੰਨ ਲਓ, 3.5 ਇੰਚ ਮੰਨ ਲਓ। ਬਾਕੀ ਆਹ ਸਾਰੇ ਵਾਲ, ਬਾਕੀ ਸਾਰੇ ਵਾਲ ਹੈ। ਬਹੁਤ ਹੀ ਪਤਲੀ ਚਮੜੀ ਦੀ ਹੈ। ਦੇਖੋ, ਜਮਾਂ ਕਾਗਜ਼ ਵਰਗਾ ਪਿੰਡਾ ਹੈ। ਤੇ ਬਾਕੀ ਹੁਣ ਤੁਹਾਨੂੰ ਬੇਟੇ ਨੇ ਦੱਸ ਹੀ ਦਿੱਤਾ ਵੀ ਦੁੱਧ ਸੇਵਾ ਦਾ। ਮੱਝ ਵੱਡੀ ਬਹੁਤ ਹੈ। ਮੇਰੀ ਜੱਜਮੈਂਟ ਦੇ ਮੁਤਾਬਕ ਵੀ ਜੇ ਚੰਗੇ ਘਰੇ, ਕਿਸੇ ਕੱਲੇ ਘਰੇ ਜਾ ਵੜੇ, ਜਿਹਨੇ ਇੱਕ ਮੱਝ ਸ਼ੌਂਕ ਵਾਸਤੇ ਰੱਖਣੀ ਹੈ, ਤੇ ਦੁੱਧ ਚੰਗਾ ਪਾ ਦੂਗੀ। ਤੇ ਤੁਹਾਨੂੰ ਮੱਝ ਕਿਵੇਂ ਲੱਗਦੀ ਹੈ, ਕਿੰਨਾ ਕੁ ਦੁੱਧ ਪਾ ਦੂ, ਕਮੈਂਟਾਂ 'ਚ ਜ਼ਰੂਰ ਦੱਸਿਓ। ਤੇ ਮੇਰੇ ਫੇਸਬੁੱਕ ਪੇਜ ਨੂੰ ਤੇ ਇੰਸਟਾਗ੍ਰਾਮ ਨੂੰ ਫਾਲੋ ਕਰ ਲਿਓ ਤੇ ਯੂਟਿਊਬ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਓ। ਤੇ ਇੱਕ ਦੋਸਤੋ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਇੰਨੇ ਨਾਲ ਸਾਡਾ ਹੌਸਲਾ ਵੱਧ ਜਾਂਦਾ ਹੈ। ਦੋਸਤੋ, ਮੱਝ ਕਿਵੇਂ ਲੱਗੀ ਉਹ ਤੁਸੀਂ ਦੱਸਣੀ ਹੈ। ਸਤਿ ਸ੍ਰੀ ਅਕਾਲ, ਰਾਮ ਰਾਮ, ਸਲਾਮ, ਧੰਨਵਾਦ ਜੀ।